ਇੱਕ ਬੰਦਾ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ। ਉਸਨੇ ਦੇਖਿਆ ਸੱਪ ਝਾੜੀਆਂ ਵਿੱਚ ਫਸਿਆ ਹੋਇਆ। ਸੱਪ ਨੇ ਮਦਦ ਦੀ ਗੁਹਾਰ ਲਾਈ ਤੇ ਆਦਮੀ ਨੇ ਸੱਪ ਨੂੰ ਬਾਹਰ ਕੱਢਤਾ। ਸੱਪ ਨੇ ਬਾਹਰ ਨਿਕਲਣ ਤੋਂ ਬਾਅਦ ਆਦਮੀ ਨੂੰ ਕਿਹਾ, ਮੈਂ ਤੈਨੂੰ ਹੁਣ ਡੰਗ ਮਾਰੂੰਗਾ। ਤਾਂ ਆਦਮੀ ਕਹਿੰਦਾ, ਮੈਂ ਤੇਰੀ ਮਦਦ ਕੀਤੀ ਹੈ, ਤੂੰ ਮੈਨੂੰ ਡੰਗ ਕਿਉਂ ਮਾਰੇਂਗਾ? ਤਾਂ ਫਿਰ ਉਹ ਕਹਿੰਦਾ, ਭਲਾਈ ਦਾ ਜ਼ਮਾਨਾ ਨਹੀਂ। ਫਿਰ ਉਹ ਕਹਿੰਦਾ, ਕਿਸੇ ਤੋਂ ਫੈਸਲਾ ਕਰਵਾ ਲਈਏ ਆਪਾਂ। ਤਾਂ ਸੱਪ ਕਹਿੰਦਾ, ਚੱਲ ਠੀਕ ਆ। ਉਹ ਗਾਂ ਕੋਲੋਂ ਫੈਸਲਾ ਕਰਾਉਣ ਗਏ। ਗਾਂ ਕਹਿੰਦੀ, ਜਦੋਂ ਮੈਂ ਜਵਾਨ ਸੀ ਮੈਨੂੰ ਹਰਾ ਪਾਣੀ ਮੇਰਾ ਮਾਲਕ ਦਿੰਦਾ ਸੀ ਤੇ ਹੁਣ ਮੈਂ ਦੁੱਧ ਨਹੀਂ ਦਿੰਦੀ, ਬੁੱਢੀ ਹੋ ਗਈ ਹਾਂ, ਮੇਰਾ ਮਾਲਕ ਮੈਨੂੰ ਕੁਝ ਵੀ ਨਹੀਂ, ਸੇਵਾ ਨਹੀਂ ਕਰਦਾ ਮੇਰੀ, ਤੇ ਭਲਾਈ ਦਾ ਜ਼ਮਾਨਾ ਨਹੀਂ। ਤਾਂ ਸੱਪ ਖੁਸ਼ ਹੋਇਆ, ਕਹਿੰਦਾ, ਹੁਣ ਮੈਂ ਤੈਨੂੰ ਡੰਗ ਮਾਰੂੰਗਾ। ਆਦਮੀ ਕਹਿੰਦਾ, ਨਹੀਂ, ਇੱਕ ਵਾਰੀ ਹੋਰ ਆਪਾਂ ਫੈਸਲਾ ਕਰਾ ਲਈਏ। ਉਹ ਬਾਂਦਰ ਕੋਲ ਗਏ। ਬਾਂਦਰ ਕਹਿੰਦਾ, ਇੱਕ ਵਾਰੀ ਸੱਪ ਨੂੰ ਝਾੜੀਆਂ 'ਚ ਸੁੱਟੋ, ਫਿਰ ਮੈਨੂੰ ਸਮਝ ਆਊਗੀ ਕੀ ਗੱਲ ਆ। ਸੱਪ ਨੂੰ ਝਾੜੀਆਂ ਵਿੱਚ ਸੁੱਟਿਆ ਗਿਆ। ਫਿਰ ਉਹ ਬੰਦਾ ਉਹਨੂੰ ਬਾਹਰ ਕੱਢਣ ਲੱਗਾ ਤਾਂ ਬਾਂਦਰ ਕਹਿੰਦਾ, ਇਸ ਨੂੰ ਨਾ ਕੱਢੋ, ਭਲਾਈ ਦਾ ਜ਼ਮਾਨਾ ਨਹੀਂ, ਉਹਦੀ ਕਰੋ ਜਿਹਦਾ ਇਹਦੇ ਲਾਇਕ।